ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ harman zira। ਸਾਥੀਓ, ਅੱਜ ਅਸੀਂ ਗੱਲ ਕਰਾਂਗੇ ਬੀਟਰੂਟ ਯਾਨੀ ਕਿ ਚਕੰਦਰ ਦੇ ਫਾਇਦਿਆਂ ਬਾਰੇ। ਚਕੰਦਰ ਨੂੰ ਇੱਕ ਸੁਪਰ ਫੂਡ ਮੰਨਿਆ ਜਾਂਦਾ ਹੈ। ਸੋ ਇਹ ਸਾਡੀ ਸਿਹਤ ਵਾਸਤੇ ਅਣਗਿਣਤ ਫਾਇਦੇ ਰੱਖਦੀ ਹੈ, ਜਿਹੜੀ ਇਹ ਚਕੰਦਰ ਦੀ ਸਬਜ਼ੀ ਕਹਿ ਲਓ, ਫਲ ਕਹਿ ਲਓ। ਚਕੰਦਰ ਦੇ ਵਿੱਚ ਪਹਿਲਾਂ ਤਾਂ ਆਪਾਂ ਜਾਣ ਲੈਂਦੇ ਹਾਂ ਵੀ ਕਿਹੜੇ-ਕਿਹੜੇ ਪੌਸ਼ਟਿਕ ਤੱਤ ਹੁੰਦੇ। ਸਾਥੀਓ, ਇਹਦੇ ਵਿੱਚ ਆਇਰਨ ਬੜਾ ਵਧੀਆ ਹੁੰਦਾ ਏ, ਫੋਲੇਟ ਬੜਾ ਵਧੀਆ ਹੁੰਦਾ, ਜਿਹਨੂੰ ਅਸੀਂ ਵਿਟਾਮਿਨ ਬੀ ਨਾਈਨ ਵੀ ਕਹਿ ਦਿੰਦੇ ਹਾਂ। ਇਸ ਤੋਂ ਇਲਾਵਾ ਇਹਦੇ ਵਿੱਚ ਮੈਗਨੀਜ਼ ਬਹੁਤ ਵਧੀਆ ਹੁੰਦਾ ਏ, ਪੋਟਾਸ਼ੀਅਮ ਬੜਾ ਵਧੀਆ ਹੁੰਦਾ ਏ ਤੇ ਇਹਦੇ ਵਿੱਚ ਇੱਕ ਨਾਈਟ੍ਰੇਟ ਨਾਂ ਦਾ ਅਜਿਹਾ ਕਮ ਕੈਮੀਕਲ ਜਾਂ ਕੰਪਾਊਂਡ ਕਹਿ ਲਓ ਹੁੰਦਾ ਏ, ਜਿਹੜਾ ਸਾਡੇ ਸਰੀਰ ਦੇ ਵਿੱਚ ਜਾ ਕੇ ਨਾਈਟ੍ਰਿਕ ਆਕਸਾਈਡ ਵਿੱਚ ਬਦਲ ਜਾਂਦਾ। ਉਸ ਤੋਂ ਬਾਅਦ ਕੀ ਹੁੰਦਾ ਏ, ਜਿਹੜਾ ਨਾਈਟ੍ਰਿਕ ਆਕਸਾਈਡ ਆ ਉਹ ਸਾਡੇ ਖੂਨ ਦੀਆਂ ਨਸਾਂ ਨੂੰ ਡਾਇਲੇਟ ਕਰ ਦਿੰਦਾ ਏ। ਸੋ ਜਿਹਦੇ ਕਰਕੇ ਸਾਡਾ ਜਿਹੜਾ ਖੂਨ ਦਾ ਵਹਾਅ ਆ ਉਹ ਵਧੀਆ ਹੋ ਜਾਂਦਾ ਏ, ਸਾਡੇ ਦਿਲ ਨੂੰ ਜ਼ੋਰ ਨਹੀਂ ਲਾਉਣਾ ਪੈਂਦਾ ਖੂਨ ਨੂੰ ਵੱਖ-ਵੱਖ ਸਰੀਰ ਦੇ ਹਿੱਸਿਆਂ 'ਚ ਪਹੁੰਚਾਉਣ ਵਾਸਤੇ। ਸੋ ਚਕੰਦਰ ਦੇ ਸਾਡੀ ਸਿਹਤ ਨੂੰ ਬਹੁਤ ਅਣਗਿਣਤ ਫਾਇਦੇ ਆ, ਉਹਨਾਂ ਫਾਇਦਿਆਂ ਬਾਰੇ ਡਿਟੇਲ ਨਾਲ ਜਾਣਦੇ ਆ। ਸੋ ਆ ਪੂਰੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਿਓ ਤੇ ਆਪਣਾ ਜਿਹੜਾ YouTube channel ਆ dr harman zira, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਅੱਗੇ ਵੀਡੀਓਜ਼ ਬਣਾਉਂਗਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਸਿੱਧੀਆਂ ਆਸਾਨੀ ਨਾਲ ਪਹੁੰਚ ਜਾਣ। ਸੋ ਸਾਥੀਓ, ਜੇ ਚਕੰਦਰ ਦਾ ਪਹਿਲਾ ਫਾਇਦਾ ਵੇਖੀਏ ਤਾਂ ਮੈਂ ਤੁਹਾਨੂੰ ਦੱਸਦਾ ਕਿ ਹਜ਼ਾਰਾਂ ਸਾਲਾਂ ਪਹਿਲਾਂ ਰੋਮਨ ਦੇਸ਼ ਦੇ ਜਿਹੜੇ ਕਹਿ ਲਓ ਵੀ ਯੋਧੇ ਹੁੰਦੇ ਸੀਗੇ, ਸਿਪਾਹੀ ਹੁੰਦੇ ਸੀਗੇ, ਉਹ ਯੁੱਧ ਤੇ ਵਾਰ ਤੇ ਜਾਣ ਤੋਂ ਪਹਿਲਾਂ, ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਉਹਨਾਂ ਨੂੰ ਪਤਾ ਹੋਣਾ, ਯੁੱਧ ਤੇ ਜਾਣ ਤੋਂ ਪਹਿਲਾਂ ਚਕੰਦਰ ਖਾਂਦੇ ਹੁੰਦੇ ਸੀਗੇ, ਇਹਨਾਂ ਦਾ ਜੂਸ ਪੀਂਦੇ ਹੁੰਦੇ ਸੀ। ਸੋ ਉਹਦਾ ਉਹਦੇ ਪਿੱਛੇ ਕਾਰਨ ਇਹ ਹੁੰਦਾ ਸੀਗਾ ਵੀ ਚਕੰਦਰ ਦੇ ਨਾਲ ਉਹਨਾਂ ਦਾ ਜਿਹੜਾ ਸਟੈਮਨਾ ਉਹ ਮੰਨਦੇ ਸੀ ਵੀ ਉਹ ਵੱਧਦਾ ਏ, ਉਹਨਾਂ ਦੀ ਪਾਵਰ ਵੱਧ ਵੱਧ ਹੋ ਜਾਂਦੀ ਆ। ਸੋ ਇਹਦੇ ਪਿੱਛੇ ਸਾਇੰਟੀਫਿਕ ਲੌਜਿਕ ਜਿਹੜੀ ਹੈਗਾ ਏ, ਸਟੱਡੀਜ਼ ਇਹ ਦਾਅਵਾ ਕਰਦੀਆਂ, ਇਹ ਦੱਸਦੀਆਂ ਏ ਵੀ ਚਕੰਦਰ ਦੇ ਵਿੱਚ ਨਾਈਟ੍ਰੇਟ ਹੁੰਦਾ ਏ ਤੇ ਨਾਈਟ੍ਰੇਟ, ਜਿਵੇਂ ਮੈਂ ਤੁਹਾਨੂੰ ਵੀਡੀਓ ਦੀ ਸ਼ੁਰੂਆਤ ਵਿੱਚ ਦੱਸਿਆ ਕਿ ਨਾਈਟ੍ਰਿਕ ਆਕਸਾਈਡ ਵਿੱਚ ਬਦਲ ਜਾਂਦਾ, ਸਾਡੀਆਂ ਜਿਹੜੀਆਂ ਨਰਵਜ਼ ਆ ਉਹਨਾਂ ਨੂੰ ਡਾਇਲੇਟ ਕਰ ਦਿੰਦਾ ਏ। ਸੋ ਜਿਹਦੇ ਕਰਕੇ ਬਲੱਡ ਫਲੋ ਬਹੁਤ ਹੀ ਵਧੀਆ ਹੋ ਜਾਂਦਾ ਸਾਡੇ ਸਰੀਰ 'ਚ ਤੇ ਸਾਡੇ ਸਰੀਰ ਨੂੰ ਇੱਕ ਐਨਰਜੀ ਮਿਲਦੀ ਆ, ਤਾਕਤ ਮਿਲਦੀ ਆ। ਸੋ ਸਾਡਾ ਸਟੈਮਨਾ ਵੀ ਵਧਾਉਂਦਾ ਏ ਚਕੰਦਰ ਦਾ ਜੂਸ ਜੇ ਅਸੀਂ ਪੀਵਾਂਗੇ। ਇਸ ਤੋਂ ਇਲਾਵਾ ਸਟੈਮਨਾ ਤਾਂ ਵਧਾਉਂਦਾ ਹੀ ਵਧਾਉਂਦਾ, ਇਸ ਤੋਂ ਇਲਾਵਾ ਜਿਹੜਾ ਚਕੰਦਰ ਦਾ ਜੂਸ ਆ, ਜੇ ਇਹਦਾ ਅਗਲਾ ਫਾਇਦਾ ਵੇਖੀਏ ਤਾਂ ਇਹ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਘੱਟ ਕਰਦਾ ਏ। ਸੋ ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਵੱਧਦਾ ਏ ਉਹ ਜ਼ਰੂਰ ਚਕੰਦਰ ਨੂੰ ਆਪਦੇ ਭੋਜਨ ਦੇ ਵਿੱਚ ਐਡ ਕਰਨ। ਵੀਡੀਓ ਦੇ ਅਖੀਰ ਤੇ ਇਹ ਵੀ ਜਾਣਦੇ ਹਾਂ ਵੀ ਕਿਹੜਾ ਢੰਗ ਤਰੀਕਾ ਸਹੀ ਰਹੂਗਾ ਜਿਹਦੇ ਨਾਲ ਚਕੰਦਰ ਦੇ ਸਾਨੂੰ ਜ਼ਿਆਦਾ ਫਾਇਦੇ ਮਿਲਣਗੇ। ਸੋ ਸਾਥੀਓ, ਇਹ ਸਾਡੇ ਬਲੱਡ ਪ੍ਰੈਸ਼ਰ ਨੂੰ ਕਿਵੇਂ ਘੱਟ ਕਰਦਾ ਏ? ਇਹੀ ਜਿਹੜਾ ਨਾਈਟ੍ਰਿਕ ਆਕਸਾਈਡ ਆ ਸਾਡੀਆਂ ਨਸਾਂ ਨੂੰ ਡਾਇਲੇਟ ਕਰ ਦਿੰਦਾ, ਜਿਹੜਾ ਕਿ ਚਕੰਦਰ ਦੇ ਵਿੱਚ ਹੁੰਦਾ ਨਾਈਟ੍ਰੇਟ। ਜਦੋਂ ਸਾਡੀਆਂ ਖੂਨ ਦੀਆਂ ਨਸਾਂ ਫੈਲ ਜਾਂਦੀਆਂ ਏ, ਡਾਇਲੇਟ ਹੋ ਜਾਂਦੀਆਂ, ਤਾਂ ਇਹਨਾਂ ਦੇ ਵਿੱਚ ਖੂਨ ਦਾ ਵਹਾਓ ਬੜੀ ਆਸਾਨੀ ਨਾਲ ਵਹਿੰਦਾ ਏ। ਸੋ ਜਿਹਦੇ ਕਰਕੇ ਸਾਡਾ ਜਿਹੜਾ ਬਲੱਡ ਫਲੋ ਆ ਉਹ ਬੜਾ ਆਸਾਨੀ ਨਾਲ ਹੁੰਦਾ ਏ ਤੇ ਜਿਹਦੇ ਕਰਕੇ ਸਾਡਾ ਬੀ ਪੀ ਆ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਹੇਠਾਂ ਹੋ ਜਾਂਦਾ। ਸੋ ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਵੱਧ ਰਹਿੰਦਾ ਏ ਉਹ ਜ਼ਰੂਰ ਸਵੇਰ ਵੇਲੇ ਚਕੰਦਰ ਦੇ ਜੂਸ ਦਾ ਸੇਵਨ ਕਰਨ, ਉਹਨਾਂ ਨੂੰ ਬਹੁਤ ਜ਼ਿਆਦਾ ਲਾਭ ਮਿਲੂਗਾ, ਫਾਇਦਾ ਮਿਲੂਗਾ। ਇਸ ਤੋਂ ਇਲਾਵਾ ਸਾਥੀਓ, ਚਕੰਦਰ ਦਾ ਜੂਸ ਆ ਸਾਡੇ ਲਿਵਰ ਦੀ ਸਿਹਤ ਲਈ ਬਹੁਤ ਵਧੀਆ ਏ। ਸਾਡੇ ਲਿਵਰ ਨੂੰ ਡੀਟੌਕਸੀਫਾਈ ਕਰਦਾ ਏ, ਕਲੀਨ ਕਰਦਾ ਏ। ਚਕੰਦਰ ਦੇ ਵਿੱਚ, ਬੀਟਰੂਟ ਵਿੱਚ ਬੀਟਾ ਲੇਨਸ ਨਾਂ ਦੇ ਜਿਹੜੇ ਐਂਟੀਆਕਸੀਡੈਂਟ ਪਾਏ ਜਾਂਦੇ ਆ। ਸੋ ਬੀਟਾ ਲੇਨਸ ਕਰਕੇ ਹੀ ਜਿਹੜਾ ਚਕੰਦਰ ਦੇ ਕਹਿ ਲਓ ਵੀ ਸਬਜ਼ੀ ਦਾ ਜਿਹੜਾ ਕਲਰ ਆ ਉਹ ਲਾਲ ਹੁੰਦਾ ਏ। ਸੋ ਬੀਟਾ ਲੇਨਸ ਵਾਲੇ ਜਿਹੜੇ ਐਂਟੀਆਕਸੀਡੈਂਟ ਆ, ਬੀਟਾ ਲੇਨਸ ਜਿਨ੍ਹਾਂ ਨੂੰ ਅਸੀਂ ਕਹਿ ਦਿੰਨੇ ਆ, ਇਹ ਸਾਡੇ ਲਿਵਰ ਦੀ ਸਿਹਤ ਲਈ ਬਹੁਤ ਵਧੀਆ ਏ। ਲਿਵਰ ਨੂੰ ਡੀਟੌਕਸੀਫਾਈ ਕਰਦੇ ਆ, ਕਲੀਨ ਕਰਦੇ ਆ ਤੇ fatty liver ਦੀ ਪਰੇਸ਼ਾਨੀ ਆ ਜਿਨ੍ਹਾਂ ਨੂੰ, ਉਸ ਤੋਂ ਵੀ ਬਹੁਤ ਵਧੀਆ ਏ ਚਕੰਦਰ। ਸੋ ਸਾਡੇ ਲਿਵਰ ਦੀ ਸਿਹਤ ਲਈ ਬਹੁਤ ਵਧੀਆ ਏ। ਇਸ ਤੋਂ ਇਲਾਵਾ ਚਕੰਦਰ ਦਾ ਜੂਸ ਸਾਡੇ ਹਾਰਟ ਵਾਸਤੇ, ਦਿਲ ਵਾਸਤੇ ਬੜਾ ਵਧੀਆ ਏ। ਸਾਡੇ ਬਲੱਡ ਪ੍ਰੈਸ਼ਰ ਨੂੰ ਤਾਂ ਕੰਟਰੋਲ 'ਚ ਰੱਖਦਾ ਹੀ ਆ, ਸਾਡੀਆਂ ਜਿਹੜੀਆਂ ਖੂਨ ਦੀਆਂ ਨਸਾਂ ਉਹਨਾਂ 'ਚ ਵੀ ਲਚਕੀਲਾਪਨ ਲਿਆਉਂਦਾ ਏ। ਤੇ ਸਾਥੀਓ, ਚਕੰਦਰ ਜੇ ਅਸੀਂ ਵਰਤਦੇ ਹਾਂ ਤਾਂ ਇਹਦੇ ਨਾਲ ਸਾਡਾ ਬ੍ਰੇਨ ਵੀ, ਸਾਡੀ ਮੈਮਰੀ ਸ਼ਾਰਪ ਹੁੰਦੀ ਆ, ਸਾਡੀ ਕੰਸੰਟਰੇਸ਼ਨ ਹੋਰ ਵੱਧਦੀ ਆ, ਸਾਡਾ ਫੋਕਸ ਆ ਜਿਹੜਾ ਇੰਪਰੂਵ ਹੁੰਦਾ ਏ। ਸੋ ਵੱਧਦੀ ਉਮਰ ਵਾਲੇ ਜ਼ਰੂਰ ਚਕੰਦਰ ਨੂੰ ਟਰਾਈ ਕਰਨ, ਚਕੰਦਰ ਦਾ ਜੂਸ ਪੀਣ। ਇਹਦੇ ਨਾਲ ਉਹਨਾਂ ਦੀ ਜਿਹੜੀ ਮੈਮਰੀ ਉਹ ਵੀ ਵਧੂਗੀ ਤੇ ਮਾਈਂਡ ਆ ਜਿਹੜਾ ਉਹ ਹੋਰ ਸ਼ਾਰਪ ਹੋਊਗਾ। ਇਸ ਤੋਂ ਇਲਾਵਾ ਸਾਥੀਓ, ਚਕੰਦਰ ਦਾ ਜਿਹੜਾ ਜੂਸ ਆ ਉਹ ਸਾਡੇ ਲਿਵਰ ਨੂੰ ਤਾਂ ਸਾਫ਼ ਕਰਦਾ ਹੀ ਕਰਦਾ ਏ, ਇਹਦੇ ਨਾਲ ਨਾਲ ਸਾਡੇ ਖੂਨ ਨੂੰ ਵੀ ਬਣਾਉਂਦਾ ਏ। ਸੋ ਚਕੰਦਰ ਦੇ ਵਿੱਚ ਆਇਰਨ ਬਹੁਤ ਵਧੀਆ ਹੁੰਦਾ ਏ, ਸੋ ਜਿਹਦੇ ਕਰਕੇ ਜਿਨ੍ਹਾਂ ਨੂੰ ਅਨੀਮੀਆ ਏ ਉਹਨਾਂ ਵਾਸਤੇ ਬਹੁਤ ਵਧੀਆ ਏ, ਸਾਡੇ ਐਚ ਬੀ ਨੂੰ ਵਧਾਉਂਦਾ ਏ ਚਕੰਦਰ ਦਾ ਜੂਸ। ਤੇ ਸਾਥੀਓ, ਸਾਡੀ ਇਮਿਊਨਿਟੀ ਨੂੰ ਵੀ ਵਧੀਆ ਬਣਾਉਂਦਾ ਏ ਚਕੰਦਰ। ਸੋ ਸਾਡੀ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ ਉਹ ਵੀ ਵੱਧਦੀ ਆ ਤੇ ਇਹਦੇ ਵਿੱਚ ਐਂਟੀ ਇਨਫਲਾਮੇਟਰੀ ਗੁਣ ਪਾਏ ਜਾਂਦੇ ਆ ਚਕੰਦਰ ਦੇ ਵਿੱਚ। ਇਨਫਲਾਮੇਸ਼ਨ ਕਰਕੇ ਸਾਡੇ ਸਰੀਰ 'ਚ ਕਾਫੀ ਤਰ੍ਹਾਂ ਦੇ ਰੋਗ ਪੈਦਾ ਹੋਣ ਦੀ ਜਿਹੜਾ ਖਤਰਾ ਉਹ ਵੱਧ ਹੋ ਜਾਂਦਾ ਹੈ, ਜਿਵੇਂ ਸ਼ੂਗਰ ਹੋ ਗਈ, ਡਾਇਬਟੀਜ਼ ਹੋਣ ਦਾ ਖਤਰਾ ਵੱਧ ਹੋ ਜਾਂਦਾ ਇਨਫਲਾਮੇਸ਼ਨ ਕਰਕੇ। ਸਾਡਾ ਬਲੱਡ ਪ੍ਰੈਸ਼ਰ ਆ ਉਹ ਵਧਣਾ ਸ਼ੁਰੂ ਹੋ ਜਾਂਦਾ, ਦਿਲ ਦੇ ਰੋਗ ਹੋਣੇ ਸ਼ੁਰੂ ਹੋ ਜਾਂਦੇ ਆ। ਇਸ ਤੋਂ ਇਲਾਵਾ ਸਾਡਾ ਲਿਵਰ ਆ ਜਿਹੜਾ ਉਹ 'ਚ ਵੀ ਖਰਾਬੀ ਆ ਜਾਂਦੀ ਆ। ਸੋ ਇਨਫਲਾਮੇਸ਼ਨ ਹੋਣ ਦੇ ਕਾਰਨ ਆਰਥਰਾਈਟਸ ਹੋਣ ਦਾ ਖਤਰਾ ਵੀ ਵੱਧ ਹੋ ਜਾਂਦਾ। ਸੋ ਚਕੰਦਰ ਦਾ ਜੂਸ ਆ ਜਿਹੜਾ, ਜਾਂ ਚਕੰਦਰ ਕਹਿ ਲਓ, ਇਹਦੇ ਵਿੱਚ ਐਂਟੀ ਇਨਫਲਾਮੇਟਰੀ ਗੁਣ ਹੁੰਦੇ ਆ ਜਿਹੜੇ ਸਾਨੂੰ ਇਹਨਾਂ ਸਾਰੀਆਂ ਬਿਮਾਰੀਆਂ ਤੋਂ ਬਚਾ ਕੇ ਰੱਖਦੇ ਆ ਜਿਹੜੀਆਂ ਕਿ ਇਨਫਲਾਮੇਸ਼ਨ ਹੋਣ ਦੇ ਕਾਰਨ ਪੈਦਾ ਹੁੰਦੀਆਂ। ਤੇ ਸਾਥੀਓ, ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਵੀ ਬਹੁਤ ਵਧੀਆ ਚਕੰਦਰ ਦਾ ਜੂਸ, ਕਿਉਂਕਿ ਚਕੰਦਰ ਦੇ ਵਿੱਚ ਫਾਈਬਰ ਬਹੁਤ ਵਧੀਆ ਹੁੰਦੇ ਆ, ਸਾਨੂੰ ਕਬਜ਼ ਦੀ ਪਰੇਸ਼ਾਨੀ ਤੋਂ, ਕਬਜ਼ ਦੀ ਦਿੱਕਤ ਤੋਂ ਬਚਾ ਕੇ ਰੱਖਦੇ ਆ।
ਇਹਦੇ ਨਾਲ ਨਾਲ ਜਿਨ੍ਹਾਂ ਦੇ ਬਦਹਜ਼ਮੀ ਰਹਿੰਦੀ ਆ ਜਾਂ ਪੇਟ ਜਿਨ੍ਹਾਂ ਦਾ ਥੋੜ੍ਹਾ ਜਿਹਾ ਵੀ ਖਾਂਦੇ ਆ ਫੁੱਲ ਜਾਂਦਾ ਏ, ਸੋ ਉਹਨਾਂ ਵਾਸਤੇ ਬਹੁਤ ਵਧੀਆ ਏ। ਇਹਦੇ ਨਾਲ ਨਾਲ ਸਾਡਾ ਭਾਰ ਵੀ ਘੱਟ ਕਰਦਾ ਏ ਚੁਕੰਦਰ। ਸੋ ਰੈਗੂਲਰ ਚੁਕੰਦਰ ਦਾ ਸਵੇਰੇ ਨਿਰਣੇ ਕਾਲਜ ਸਲਾਦ ਖਾਣ ਦੇ ਨਾਲ ਸਾਡਾ ਜਿਹੜਾ weight ਆ ਉਹ ਵੀ ਰਿਡਿਊਸ ਹੁੰਦਾ, ਭਾਰ ਵੀ ਘੱਟ ਹੁੰਦਾ। ਸੋ ਸਾਥੀਓ, ਚੁਕੰਦਰ ਦੇ ਇਹ ਅਣਗਿਣਤ ਫਾਇਦੇ ਹੋਰ ਵੀ ਬਹੁਤ ਆ, ਸੋ ਮੈਂ ਤੁਹਾਨੂੰ ਮੇਨ ਮੇਨ ਦੱਸੇ ਆ। ਇਸ ਤੋਂ ਇਲਾਵਾ ਜੇ ਅਸੀਂ ਸਹੀ ਤਰੀਕਾ ਜੇ ਵੇਖੀਏ ਚੁਕੰਦਰ ਦਾ, ਜਿਹਦੇ ਨਾਲ ਸਾਨੂੰ ਸਾਰੇ ਫਾਇਦੇ ਮਿਲਣਗੇ, ਉਹ ਇਹੀ ਆ ਵੀ ਚੁਕੰਦਰ ਦਾ ਜੂਸ ਕਿਹਾ ਜਾਂਦਾ ਏ। ਸੋ ਸਲਾਦ ਖਾਣ ਦੀ ਬਜਾਏ ਸਾਨੂੰ ਜੂਸ ਪੀਣਾ ਚਾਹੀਦਾ ਚੁਕੰਦਰ ਦਾ, ਕਿਉਂਕਿ ਜਿੰਨੇ ਪੌਸ਼ਟਿਕ ਤੱਤ ਸਾਨੂੰ ਇਹ ਸਾਰੇ ਫਾਇਦਿਆਂ ਵਾਸਤੇ ਚਾਹੀਦੇ ਆ ਉਹ ਸਾਨੂੰ ਜੂਸ ਤੋਂ ਹੀ ਮਿਲ ਪਾਉਣਗੇ। ਹਾਂ, ਜੇ ਤੁਸੀਂ ਸਲਾਦ ਖਾਣਾ ਚਾਹੁੰਦੇ ਆ ਤਾਂ ਸਲਾਦ ਵੀ ਖਾ ਸਕਦੇ ਆ, ਉਹਦੇ ਉਹ ਸਾਡੇ ਡਾਈਜੈਸ਼ਨ ਵਾਸਤੇ ਬਹੁਤ ਵਧੀਆ, ਭਾਰ ਘੱਟ ਜਿਨ੍ਹਾਂ ਨੇ ਕਰਨਾ ਉਹਨਾਂ ਵਾਸਤੇ ਬਹੁਤ ਵਧੀਆ ਏ। ਅਤੇ ਸਲਾਦ ਖਾਣ ਨਾਲ ਸਾਡਾ ਬਲੱਡ ਪ੍ਰੈਸ਼ਰ ਉਹ ਵੀ ਬੜੀ ਜਲਦੀ ਡਾਊਨ ਜਾਂਦਾ ਏ। ਅਤੇ ਸਾਥੀਓ, ਸਲਾਦ ਦੇ ਨਾਲ ਨਾਲ ਕਈ ਲੋਕ ਸਬਜ਼ੀ ਵੀ ਇਹਦੀ ਬਣਾਉਂਦੇ ਆ, ਪਰ ਸਬਜ਼ੀ ਬਣਾਉ ਬਣਾਉਂਦੇ ਆ ਜਦੋਂ ਅਸੀਂ ਇਹਨੂੰ, ਜਦੋਂ ਸੇਕ ਲੱਗਦਾ ਏ ਤਾਂ ਉਹਦੇ ਵਿੱਚ ਜਿਹੜਾ ਇਹਨਾਂ ਵਿੱਚ ਨਾਈਟ੍ਰੇਟ ਆ, ਜਿਹੜਾ ਸਾਨੂੰ ਬਹੁਤ ਸਾਰੇ ਫਾਇਦੇ ਦਿੰਦਾ ਏ, ਸਾਡੇ ਬੀ ਪੀ ਨੂੰ ਹੇਠਾਂ ਲਿਆਉਂਦਾ ਏ, ਸਾਡਾ ਸਟੈਮਿਨਾ, ਸਾਡੀ ਐਨਰਜੀ ਨੂੰ ਵਧਾਉਂਦਾ ਏ, ਸਾਡੀ ਕਮਜ਼ੋਰੀ ਨੂੰ ਦੂਰ ਕਰਦਾ ਏ ਨਾਈਟ੍ਰੇਟ, ਸਾਨੂੰ ਥਕਾਵਟ ਨਹੀਂ ਰਹਿੰਦੀ, ਉਹ ਨਸ਼ਟ ਹੋ ਜਾਂਦਾ ਏ। ਸੋ ਹਮੇਸ਼ਾ ਇਹਦਾ ਜਾਂ ਤਾਂ ਜੂਸ ਪੀਓ ਜਾਂ ਇਹਨੂੰ ਕੱਟ ਕੇ ਸਲਾਦ ਦੇ ਰੂਪ 'ਚ ਖਾਓ। ਸੋ ਇਹਨੂੰ ਪਕਾ ਕੇ ਕਦੇ ਵੀ ਨਹੀਂ ਖਾਣਾ ਚਾਹੀਦਾ, ਉਹਦਾ ਸਾਨੂੰ ਫਾਇਦਾ ਨਹੀਂ ਕੋਈ ਰਹਿੰਦਾ। ਸੋ ਸਾਥੀਓ, ਇਹ ਸੀਗੇ ਚੁਕੰਦਰ ਦੇ ਫਾਇਦੇ। ਸੋ ਸਾਨੂੰ ਜ਼ਰੂਰ ਇਹ ਨਿਰਣੇ ਕਾਲਜੇ ਸਵੇਰੇ ਉੱਠ ਕੇ ਵਰਤਣਾ ਚਾਹੀਦਾ ਇਹਦਾ ਜੂਸ, ਤੁਹਾਨੂੰ ਪੂਰਾ ਦਿਨ ਜਿਹੜੀ ਥਕਾਵਟ ਨਹੀਂ ਰਹੂਗੀ, ਸਰੀਰ 'ਚ ਐਨਰਜੀ ਬਣੀ ਰਹਿੰਦੀ ਆ। ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾ ਕੇ ਤੁਹਾਨੂੰ ਦੱਸਿਆ ਸੀਗਾ, ਵੀਡੀਓ ਰਾਹੀਂ ਦੱਸਿਆ ਸੀ ਵੀ ਜਿਹੜੀ ਦਾਲਚੀਨੀ ਆ ਉਹਦੇ ਫਾਇਦੇ ਦੱਸੇ ਸੀ। ਸੋ ਸਹੀ ਦਾਲਚੀਨੀ ਕਿਹੜੀ ਆ, ਸਾਨੂੰ ਕਿਹੜੀ ਦਾਲਚੀਨੀ ਵਰਤਣੀ ਚਾਹੀਦੀ? ਦੋਸਤੋ, ਸ਼੍ਰੀਲੰਕਨ ਵੈਰਾਈਟੀ ਦੀ ਜਿਹੜੀ ਦਾਲਚੀਨੀ ਆਉਂਦੀ ਆ, ਸਾਨੂੰ ਹਮੇਸ਼ਾ ਇਹਦਾ ਇਸਤੇਮਾਲ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜੀ ਕੇਸੀਆ ਸਿਨੇਮਨ ਹੁੰਦੀ ਆ ਉਹਦੇ ਵਿੱਚ ਲਿਵਰ ਨੂੰ ਖਰਾਬ ਕਰਨ ਵਾਲਾ ਇੱਕ ਅਜਿਹਾ ਤੱਤ ਪਾਇਆ ਜਾਂਦਾ ਹੈ ਜਿਹੜਾ ਸਾਡੇ ਲਿਵਰ ਨੂੰ ਡੈਮੇਜ ਕਰਨ ਦੀ ਤਾਕਤ ਰੱਖਦਾ। ਸੋ ਹਮੇਸ਼ਾ ਜਿਹੜੀ ਵੀ ਤੁਸੀਂ ਦਾਲਚੀਨੀ ਜਦੋਂ ਵੀ ਤੁਸੀਂ ਲੈਣ ਜਾਓ ਤਾਂ ਸ਼੍ਰੀਲੰਕਨ ਵੈਰਾਈਟੀ ਦੀ ਦਾਲਚੀਨੀ, ਇਹ ਪਰਤਾਂ ਦੇ ਵਿੱਚ ਹੁੰਦੀ ਆ, ਸੋ ਹਮੇਸ਼ਾ ਇਹੀ ਵਰਤੋ, ਇਹ ਤੁਹਾਨੂੰ ਫਾਇਦਾ ਹੀ ਦਊਗੀ, ਕੋਈ ਨੁਕਸਾਨ ਨਹੀਂ ਦਊਗੀ। ਕਿਉਂਕਿ ਕਿਊਮੇਰਨ ਨਾਂ ਦਾ ਇੱਕ ਅਜਿਹਾ ਕੈਮੀਕਲ, ਅਜਿਹਾ ਪਦਾਰਥ ਹੁੰਦਾ ਏ ਜਿਹੜਾ ਬਾਕੀ ਜਿਹੜੀ ਆਮ ਅਸੀਂ ਦਾਲਚੀਨੀ ਬਾਜ਼ਾਰੋਂ ਲੈ ਕੇ ਵਰਤਦੇ ਹਾਂ ਉਹਦੇ ਵਿੱਚ ਪਾਇਆ ਜਾਂਦਾ ਹੈ। ਸੋ ਹਮੇਸ਼ਾ ਸ਼੍ਰੀਲੰਕਨ ਵੈਰਾਈਟੀ ਦੀ ਦਾਲਚੀਨੀ ਵਰਤੋ ਤਾਂ ਜੋ ਤੁਸੀਂ ਲਿਵਰ ਦੀ ਤੁਹਾਨੂੰ ਪਰੇਸ਼ਾਨੀ ਨਾ ਅੱਗੇ ਹੋ ਪਾਏ, ਇਹ ਰਿਸਕ ਨਾ ਤੁਹਾਡਾ ਬਣੇ, ਸੋ ਤੁਹਾਨੂੰ ਫਾਇਦਾ ਹੀ ਮਿਲਣ। ਇਸ ਤੋਂ ਇਲਾਵਾ ਸਾਥੀਓ, ਦਾਲਚੀਨੀ ਦਾ ਜੇ ਅਸੀਂ ਪਾਣੀ ਸਵੇਰੇ ਨਿਰਣੇ ਕਾਲਜੇ ਪੀਂਦੇ ਹਾਂ, ਇਹਦੇ ਨਾਲ ਸਾਡਾ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਵੀ ਠੀਕ ਹੁੰਦਾ ਏ, ਸਾਡਾ ਜਿਹੜਾ ਬਲੱਡ ਸ਼ੂਗਰ ਆ, ਗਲੂਕੋਜ਼ ਦਾ ਲੈਵਲ ਆ, ਉਹ ਵੀ ਹੇਠ ਆਉਂਦਾ। ਦਾਲਚੀਨੀ 'ਚ ਅਜਿਹਾ ਗੁਣ ਵੀ ਹੈ, ਸਾਡੇ ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਵੀ ਵਧਾ ਕੇ ਰੱਖਦੀ ਆ।
ਸੋ ਟਾਈਪ ਟੂ ਡਾਇਬਟੀਜ਼ ਮਲਾਈਟਸ ਆ, ਉਹ ਜ਼ਰੂਰ ਦਾਲਚੀਨੀ ਦਾ ਇਸਤੇਮਾਲ ਕਰਨ। ਜਦੋਂ ਵੀ ਤੁਸੀਂ ਚਾਹ ਬਣਾਉਂਦੇ ਹੋ, ਉਹਦੇ ਵਿੱਚ ਇੱਕ ਛੋਟਾ ਟੁਕੜਾ ਜਿਹੜਾ ਦਾਲਚੀਨੀ ਦਾ ਪਾ ਕੇ ਉਹਦੀ ਚਾਹ ਬਣਾਇਆ ਕਰੋ, ਤੁਹਾਨੂੰ ਜਿਹੜੇ ਦਾਲਚੀਨੀ ਵਿਚਲੇ ਫਾਇਦੇ ਆ ਉਹ ਸਾਰੇ ਮਿਲਣਗੇ। ਬਾਕੀ ਨਿਰਣੇ ਕਾਲਜੇ ਵੀ ਤੁਸੀਂ ਇਹਦਾ ਸੇਵਨ ਕਰ ਸਕਦੇ ਹੋ ਦਾਲਚੀਨੀ ਦੇ ਪਾਣੀ ਦਾ। ਤੇ ਜਿਨ੍ਹਾਂ ਨੂੰ ਸ਼ੂਗਰ ਵਾਸਤੇ ਜਿਨ੍ਹਾਂ ਨੇ ਇਹਦਾ ਸੇਵਨ ਕਰਨਾ ਹੈ, ਉਹ ਦਿਨ ਦੇ ਵਿੱਚ ਤਿੰਨ ਵਾਰ ਜ਼ਰੂਰ ਕਰਨ। ਜਦੋਂ ਵੀ ਉਹ ਤਿੰਨ ਮੀਲ, ਮੇਜਰ ਮੀਲ ਜਿਹੜੀਆਂ ਲੈਂਦੇ ਆ, ਜਦੋਂ ਭੋਜਨ ਭਾਰਾ ਭੋਜਨ ਖਾਂਦੇ, ਜਿਵੇਂ ਸਵੇਰ ਦਾ ਨਾਸ਼ਤਾ ਹੋ ਗਿਆ ਜਾਂ ਦੁਪਹਿਰ ਦਾ ਜਾਂ ਡਿਨਰ, ਇਸ ਤੋਂ ਭੋਜਨ ਕਰਨ ਤੋਂ ਅੱਧੇ ਘੰਟੇ ਬਾਅਦ ਜ਼ਰੂਰ ਜਿਹੜਾ ਦਾਲਚੀਨੀ ਦਾ ਇੱਕ ਕੱਪ ਪਾਣੀ ਪੀਣ, ਕੋਸਾ ਜਿਹਾ। ਦਾਲਚੀਨੀ ਨੂੰ ਦਸ ਮਿੰਟ ਉਬਾਲ ਕੇ ਉਹਦੇ ਛੋਟੇ ਟੁਕੜੇ ਨੂੰ, ਉਹਦੇ ਨਾਲ ਤੁਹਾਡਾ ਜਿਹੜਾ ਬਲੱਡ 'ਚ ਸ਼ੂਗਰ ਦਾ ਲੈਵਲ ਆ ਉਹ ਨਹੀਂ ਵਧੂਗਾ। ਸੋ ਤੁਹਾਨੂੰ ਬਹੁਤ ਫਾਇਦਾ ਮਿਲਦਾ ਸ਼ੂਗਰ ਦੇ ਮਰੀਜ਼ਾਂ ਨੂੰ ਦਾਲਚੀਨੀ ਤੋਂ। ਇਹਦੇ ਨਾਲ ਨਾਲ ਸਾਥੀਓ, ਦਾਲਚੀਨੀ ਸਾਡੇ weight ਨੂੰ ਬੜੀ ਜਲਦੀ ਘੱਟ ਕਰਦੀ ਆ, ਸਾਡੇ ਭਾਰ ਨੂੰ ਘਟਾਉਂਦੀ ਆ, ਸਾਡੇ ਲਿਵਰ ਵਾਸਤੇ ਬਹੁਤ ਵਧੀਆ ਹੁੰਦੀ ਆ। ਜਿਨ੍ਹਾਂ ਨੂੰ fatty liver ਆ, ਜਿਨ੍ਹਾਂ ਦਾ ਲਿਵਰ ਐਕਸਰਸਾਈਜ਼ ਕਰਨ ਤੋਂ ਬਾਅਦ, ਭਾਰ ਘਟਾਉਣ ਤੋਂ ਬਾਅਦ ਵੀ ਨਹੀਂ ਠੀਕ ਹੋ ਰਿਹਾ, ਉਹ ਜ਼ਰੂਰ ਦਾਲਚੀਨੀ ਦੇ ਪਾਣੀ ਦਾ ਸੇਵਨ ਰੈਗੂਲਰ ਬੇਸਿਸ ਤੇ ਕਰਨ, ਤੁਹਾਨੂੰ ਜ਼ਰੂਰ ਫਰਕ ਮਿਲੂਗਾ। ਸੋ ਸਾਥੀਓ, ਇਹ ਜਿਹੜੀ ਤੁਹਾਨੂੰ ਜਾਣਕਾਰੀ ਦਿੱਤੀ, ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਅੱਗੇ ਪਹੁੰਚਾਇਓ ਤੇ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ, ਤਾਂ ਜੋ ਅੱਗੇ ਵੀ ਜਿਹੜੀਆਂ ਮੈਂ ਸਿਹਤ ਨੂੰ ਲੈ ਕੇ ਕੋਈ ਜਾਣਕਾਰੀ ਤੁਹਾਨੂੰ ਦੇਣੀ ਆ ਉਹ ਸਿੱਧੀ ਤੁਹਾਡੇ ਤੱਕ ਪਹੁੰਚ ਜੇ। ਸੋ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅਗਲੀ ਵੀਡੀਓ ਸਿਹਤ ਦੀ ਕਿਹੜੀ ਪਰੇਸ਼ਾਨੀ ਬਾਰੇ ਬਣਾਈ ਜਾਵੇ ਤੇ ਸਾਥੀਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਇਜਾਜ਼ਤ ਦਿਓ, ਧੰਨਵਾਦ।